ਇਸ ਕਰਕੇ ਇਹਨਾਂ ਬਚਨਾਂ ਤੇ ਸਾਨੂੰ ਵੀ ਪਹਿਰਾ ਦੇਣਾ ਚਾਹੀਦਾ ਵੀ ਨਿਮਰਤਾ ਵਿੱਚ ਆ ਜਾਈਏ। ਕਲਿਆਣ ਆਪਣਾ ਜੇ ਚਾਹੁੰਦੇ ਆ ਤਾਂ ਗੁਰੂ ਦੀ ਸੇਵਾ ਬੜੀ ਜ਼ਰੂਰੀ ਆ। ਅੱਗੇ ਛੇਵਾਂ ਬਚਨ ਆ ਜਿਹੜਾ ਲੰਗਰਾਂ ਨੂੰ ਲੈ ਕੇ ਆ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਕੇ ਲੰਗਰਾਂ ਦੀ ਜਦੋਂ ਸੇਵਾ ਸੰਭਾਲੀ ਆ ਜ਼ਿੰਮੇਵਾਰੀ, ਉਦੋਂ ਫਿਰ ਸਾਰੇ ਇੱਕ ਥਾਂ ਹੀ ਪ੍ਰਸ਼ਾਦਾ ਛਕਦੇ। ਗੁਰੂ ਕੇ ਲੰਗਰਾਂ ਵਿੱਚ ਬਚਾ ਕੇ ਨਹੀਂ ਸੀ ਕੁਝ ਰੱਖਿਆ ਜਾਂਦਾ। ਜੋ ਕੁਝ ਸੰਗਤਾਂ ਵੱਲੋਂ ਭੇਟ ਹੁੰਦਾ ਲੰਗਰ, ਉਹ ਧਰਮ ਕਾਰਜਾਂ ਲਈ ਖਰਚ ਕਰ ਦਿੱਤਾ ਜਾਂਦਾ। ਕਿਉਂਕਿ ਕਈ ਵਾਰੀ ਆਪਾਂ ਨੂੰ ਇਉਂ ਹੁੰਦਾ, ਆਪਾਂ ਵੇਖਦੇ ਹਾਂ ਕਈ ਵਾਰੀ ਕੋਈ ਆ ਜਾਵੇ, ਆਪਾਂ ਕਹਿੰਦੇ ਹਾਂ ਵੀ ਕੱਲ੍ਹ ਵਾਸਤੇ ਬਚਾ ਲਈਏ, ਕੱਲ੍ਹ ਵਾਸਤੇ ਬਚਾ ਲਈਏ। ਪਰ ਬਾਬਾ ਬੁੱਢਾ ਸਾਹਿਬ ਜੀ ਇਸ ਤਰ੍ਹਾਂ ਨਹੀਂ ਸੀ ਕਰਦੇ ਹੁੰਦੇ। ਉਹ ਤਾਂ ਸਗੋਂ ਚਾਹੁੰਦੇ ਹੁੰਦੇ ਸੀ ਵੀ ਜੋ ਆਇਆ ਸਭ ਵਰਤਾ ਦਿੱਤਾ ਜਾਵੇ, ਜਿਹਨੇ ਅੱਜ ਦਿੱਤਾ ਉਹ ਕੱਲ੍ਹ ਨੂੰ ਵੀ ਦੇਵੇਗਾ। ਤਾਂ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰ ਉਹਨਾਂ ਨੇ ਜ਼ਿੰਮੇਵਾਰੀ ਇਹ ਇਸ ਤਰ੍ਹਾਂ ਨਿਭਾਈ ਆ ਜੀ, ਸਾਨੂੰ ਵੀ ਨਿਭਾਉਣੀ ਚਾਹੀਦੀ ਆ। ਜਦੋਂ ਸੰਗਤ ਆ ਜਾਵੇ ਕੁਝ ਲੁਕੋ ਕੇ ਉਹਲੇ ਕਰਕੇ ਨਹੀਂ ਰੱਖਣਾ ਚਾਹੀਦਾ, ਸਭ ਵਰਤਾ ਦੇਣਾ ਚਾਹੀਦਾ। ਅੱਜ ਕੱਲ੍ਹ ਦੇ ਜਿਹੜੇ ਲੰਗਰਾਂ ਦਾ ਪ੍ਰਬੰਧ ਆ, ਥੋੜ੍ਹਾ ਜਿਹਾ ਉਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਬਾਬਾ ਬੁੱਢਾ ਜੀ ਦੇ ਜੀਵਨ ਤੋਂ। ਬਹੁਤੇ ਗੁਰਸਿੱਖ ਤਾਂ ਬੜੇ ਪ੍ਰੇਮ ਨਾਲ ਲੰਗਰ ਚਲਾ ਰਹੇ ਆ, ਪਰ ਕੁਝ ਕੁਝ ਥਾਵਾਂ ਤੇ ਸੰਗਤ ਵੱਲੋਂ ਕਿਹਾ ਗਿਆ ਵੀ ਉੱਥੇ ਉਹ ਲੁਕੋ ਕੇ ਰੱਖ ਲੈਂਦੇ ਆ। ਨਹੀਂ ਭਾਈ, ਇੱਦਾਂ ਨਹੀਂ ਕਰਨਾ, ਆਪਾਂ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ, ਇੱਕ ਵਾਰੀ ਜ਼ਿੰਦਗੀ ਮਿਲੀ ਆ। ਅੱਗੇ ਬਾਬਾ ਜੀ ਦਾ ਸੱਤਵਾਂ ਬਚਨ ਆ ਜਿਹੜਾ ਕੀਰਤਨ ਨੂੰ ਲੈ ਕੇ ਆ। ਆਮ ਆਪਾਂ ਵੇਖਦੇ ਹਾਂ ਅੱਜ ਕੱਲ੍ਹ ਦੇ ਬੱਚੇ ਨੌਜਵਾਨ ਸਾਰੇ ਗਾਣੇ ਤਾਂ ਸੁਣੀ ਜਾਂਦੇ ਆ, ਪਰ ਕੋਈ ਵਿਰਲਾ ਹੀ ਆ ਜਿਹੜਾ ਕੀਰਤਨ ਸੁਣਦਾ, ਬਹੁਤ ਥੋੜ੍ਹੀ ਗਿਣਤੀ ਆ। ਇਸ ਕਰਕੇ ਗੁਰਮੁਖ ਪਿਆਰਿਓ, ਇੱਕ ਵਾਰੀ ਕੀ ਹੋਇਆ, ਜਦੋਂ ਬਾਬਾ ਜੀ ਦਾ ਸਵੇਰ ਦਾ ਕੀਰਤਨ ਖੁੰਝ ਗਿਆ, ਉਹਨਾਂ ਨੇ ਭਾਈ ਬਲਵੰਡ ਜੀ ਨੂੰ ਕਿਹਾ ਵੀ ਸ਼ਬਦ ਸੁਣਾ ਦਿਓ, ਬੜੀ ਚਾਹ ਉੱਠੀ ਆ ਵੀ ਸਵੇਰ ਦਾ ਕੀਰਤਨ ਅੱਜ ਮੈਂ ਕਿਸੇ ਕਾਰਜ ਵਿੱਚ ਸੀਗਾ, ਲੱਗੇ ਤਾਂ ਸੇਵਾ 'ਚ ਹੀ ਸੀਗੇ, ਵੀ ਖੁੰਝ ਗਿਆ, ਕਿਰਪਾ ਕਰੋ। ਉਦੋਂ ਫਿਰ ਬਾਬਾ ਜੀ ਨੇ ਜਦੋਂ ਕਹੇ ਬਚਨ, ਭਾਈ ਬਲਵੰਡ ਜੀ ਨੇ ਸੁਣਾਉਣ ਤੋਂ ਇਨਕਾਰ ਕਰਤਾ ਤੇ ਕੁਝ ਨਿਰਾਦਰ ਭਰੇ ਸ਼ਬਦ ਵੀ ਕਹਤੇ ਵੀ ਜੇ ਤੁਸੀਂ ਸੁਣਨਾ ਹੁੰਦਾ ਕੀਰਤਨ ਤਾਂ ਸੰਗਤ 'ਚ ਹੀ ਆ ਜਾਇਆ ਕਰੋ। ਅਗਲੇ ਦਿਨ ਜਦੋਂ ਭਾਈ ਬਲਵੰਡ ਜੀ ਸੰਗਤ ਵਿੱਚ ਕੀਰਤਨ ਕਰਨ ਪਹੁੰਚੇ ਤਾਂ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਰੋਕ ਦਿੱਤਾ ਤੇ ਕਾਰਨ ਪੁੱਛਿਆ ਤੇ ਉਹ ਕਹਿੰਦੇ ਇਸ ਤਰ੍ਹਾਂ ਵੀ ਜਦੋਂ ਸਿੱਖ ਕੀਰਤਨ ਦੀ ਇੱਛਾ ਕਰਦਾ ਮੈਨੂੰ ਕੀਰਤਨ ਸੁਣਾਓ, ਉਹਦੇ ਵਿੱਚ ਅਸੀਂ ਵਰਤ ਰਹੇ ਹੁੰਨੇ ਹਾਂ। ਜਦੋਂ ਪ੍ਰੇਮ ਵਸ ਹੋ ਕੇ ਸਿੱਖ ਕੁਝ ਕਹਿੰਦਾ, ਉਹਦੇ ਵਿੱਚ ਤੇ ਗੁਰੂ ਵਿੱਚ ਕੋਈ ਫਰਕ ਨਹੀਂ ਹੁੰਦਾ, ਤੁਸੀਂ ਇਸ ਤਰ੍ਹਾਂ ਮਨ੍ਹਾ ਕਿਉਂ ਕੀਤਾ? ਤਾਂ ਕਹਿਣ ਦਾ ਭਾਵ ਵੀ ਸਾਡਾ ਕੀਰਤਨ ਨਾਲ ਪਿਆਰ ਇਉਂ ਹੋਣਾ ਚਾਹੀਦਾ ਜਿਵੇਂ ਬਾਬਾ ਬੁੱਢਾ ਜੀ ਦਾ ਸੀਗਾ। ਕੀਰਤਨ ਦੇ ਨਾਲ ਪਿਆਰ ਕਰੋ, ਕੀਰਤਨ ਕਲਯੁਗ ਵਿੱਚ ਪ੍ਰਧਾਨ ਆ, ਇਹਨੇ ਤੁਹਾਨੂੰ ਬਚਾਉਣਾ ਕਲਯੁਗ ਦੇ ਪਹਿਰੇ ਤੋਂ।
ਜਿੰਨਾ ਕੀਰਤਨ ਸੁਣੋਗੇ ਵੱਧ ਤੋਂ ਵੱਧ, ਓਨਾ ਦਿਮਾਗ ਸ਼ਾਂਤ ਰਹੂਗਾ। ਅੱਗੇ ਅੱਠਵਾਂ ਬਚਨ ਬਾਬਾ ਬੁੱਢਾ ਸਾਹਿਬ ਜੀ ਦਾ, ਉਹ ਇਹ ਆ ਕਿ ਜਦੋਂ ਵੀ ਕੋਈ ਸਮੱਸਿਆ ਆ ਜਾਵੇ ਸਾਨੂੰ ਸ਼ਾਂਤੀ ਨਾਲ ਉਹ ਮਸਲੇ ਦਾ ਹੱਲ ਕਰਨਾ ਚਾਹੀਦਾ, ਕਿਉਂਕਿ ਬਹੁਤ ਵਾਰੀ ਇਹੋ ਜਿਹੀ ਸਮੱਸਿਆ ਆ ਜਾਂਦੀ ਸੀ ਜਦੋਂ ਬਾਬਾ ਦਾਤੂ ਜੀ ਨੇ ਗੁੱਸੇ 'ਚ ਆ ਕੇ ਗੋਇੰਦਵਾਲ ਸਾਹਿਬ ਆ ਕੇ ਤਖਤ ਤੇ ਬੈਠੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਲੱਤ ਕੱਢ ਮਾਰੀ ਸੀ ਨਾ, ਸ਼ਾਂਤੀ ਦੇ ਪੁੰਜ ਗੁਰੂ ਅਮਰਦਾਸ ਜੀ, ਉਹਨਾਂ ਨੇ ਦਾਤੂ ਜੀ ਦਾ ਪੈਰ ਫੜ ਕੇ ਆਖਿਆ ਸੀ ਉਹਨਾਂ ਦੇ ਹੱਡ ਕਰੜੇ ਆ, ਤੇ ਬਾਬਾ ਦਾਤੂ ਜੀ ਨੂੰ ਕਿਹਾ ਵੀ ਤੁਹਾਡੇ ਪੈਰ ਕੂਲੇ ਆ, ਕਿਧਰੇ ਚੋਟ ਤਾਂ ਨਹੀਂ ਆਈ। ਸੰਗਤਾਂ ਨੇ ਭਾਈ ਦਾਤੂ ਜੀ ਨੂੰ ਗੋਇੰਦਵਾਲ ਤੋਂ ਭਜਾਇਆ। ਫਿਰ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਛੱਡ ਦਿੱਤਾ। ਸੰਗਤਾਂ ਵਿਆਕੁਲ ਹੋ ਗਈਆਂ। ਉਦੋਂ ਬਾਬਾ ਬੁੱਢਾ ਜੀ ਪਿੰਡ ਗਏ ਹੋਏ ਸੀਗੇ। ਜਦੋਂ ਉਹਨਾਂ ਨੂੰ ਖਬਰ ਹੋਈ, ਉਹ ਗੋਇੰਦਵਾਲ ਸਾਹਿਬ ਆਏ ਆ, ਸੰਗਤਾਂ ਨੂੰ ਹੌਸਲਾ ਦਿੱਤਾ, ਕੋਈ ਗੱਲ ਨਹੀਂ। ਫਿਰ ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ ਜੀ ਜ਼ਰੂਰ ਆਪਾਂ ਨੂੰ ਦਰਸ਼ਨ ਦੇਣਗੇ। ਉਹਨਾਂ ਨੇ ਫਿਰ ਘੋੜੀ ਜਿਹੜੀ ਸੀਗੀ ਉਹ ਛੱਡੀ ਆ ਜਦੋਂ ਗੁਰੂ ਜੀ ਦੀ, ਉਹਨਾਂ ਨੂੰ ਅੱਗੇ ਲਗਾ ਕੇ ਕੀਰਤਨ ਕੀਤਾ। ਘੋੜੀ ਬਾਸਰ ਕੇ ਜਾ ਕੇ ਰੁਕ ਗਈ ਆ ਇੱਕ ਕੋਨੇ ਦੇ ਅੱਗੇ, ਤੇ ਉੱਥੇ ਦੇਖਿਆ ਦਰਵਾਜ਼ੇ ਤੇ ਲਿਖਿਆ ਹੋਇਆ ਵੀ ਜੇ ਕੋਈ ਦਰ ਖੋਲੂਗਾ ਉਹ ਸਾਡਾ ਸਿੱਖ ਨਹੀਂ ਤੇ ਅਸੀਂ ਉਹਦੇ ਗੁਰੂ ਨਹੀਂ। ਸੰਗਤਾਂ ਬਾਬਾ ਬੁੱਢਾ ਜੀ ਵੱਲ ਤੱਕਣ ਲੱਗ ਪਈਆਂ। ਬਾਬਾ ਜੀ ਨੇ ਫਿਰ ਉਹ ਗੇਟ ਨਹੀਂ ਸੀ ਖੋਲ੍ਹਿਆ, ਸਗੋਂ ਪਿਛਲੀ ਦਰਬਾਰ ਜਿਹੜੀ ਸੀ, ਕੰਧ ਜਿਹੜੀ ਸੀ, ਉਹਨੂੰ ਸੰਨ ਲਾਇਆ, ਮਘੋਰਾ ਕਰਕੇ ਅੰਦਰ ਦਾਖਲ ਹੋ ਗਏ ਤੇ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਹੱਥ ਲਾਇਆ, ਉਹਨਾਂ ਛਾਤੀ ਨਾਲ ਲਾ ਲਿਆ। ਸੰਗਤਾਂ ਵੀ ਆ ਗਈਆਂ, ਉੱਚੀ ਉੱਚੀ ਕਹਿਣ ਲੱਗੀਆਂ, ਧੰਨ ਭਾਈ ਬੁੱਢਾ ਜਿਨ ਗੁਰੂ ਲੱਧਾ। ਤਾਂ ਇਸ ਤਰ੍ਹਾਂ ਕਹਿਣ ਦਾ ਭਾਵ ਇਹ ਆ ਵੀ ਮੁਸ਼ਕਲ ਦੇ ਵਿੱਚ ਸਾਨੂੰ ਕਦੇ ਵੀ ਇਹ ਹੌਸਲਾ ਨਹੀਂ ਹਾਰਨਾ ਚਾਹੀਦਾ। ਇਹ ਬਾਬਾ ਬੁੱਢਾ ਜੀ ਦੇ ਜੀਵਨ ਵਿੱਚੋਂ ਸਿੱਖਿਆ ਮਿਲਦੀ ਹੈ ਸਾਨੂੰ। ਅੱਗੇ ਹੁਣ ਨੌਵਾਂ ਬਚਨ ਆ। ਬਾਬਾ ਬੁੱਢਾ ਸਾਹਿਬ ਜੀ ਵਿੱਚ ਕਿੰਨੇ ਗੁਣ ਸੀਗੇ। ਜਦੋਂ ਵੀ ਕੋਈ ਉਹਨਾਂ ਨਾਲ ਗੱਲਬਾਤ ਕਰਦਾ, ਵਿਚਾਰ ਕਰਦਾ, ਬੜੀ ਨਿਮਰਤਾ ਦੇ ਨਾਲ ਜਵਾਬ ਦਿੰਦੇ ਹੁੰਦੇ ਸੀਗੇ, ਬੜੀ ਹੀ ਹਲੀਮੀ ਨਾਲ ਜਵਾਬ ਦੇਣਾ। ਇਸ ਕਰਕੇ ਇਹ ਗੁਣ ਆ ਇੱਕ ਨਿਮਰਤਾ, ਜਿਹੜੀ ਬਾਬਾ ਬੁੱਢਾ ਜੀ ਦੇ ਜੀਵਨ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ। ਨਿਮਰਤਾ ਹੀ ਸਾਰੇ ਗੁਣਾਂ ਦਾ ਨਿਚੋੜ ਆ। ਜਿਵੇਂ ਗੁਰਮੁਖ ਪਿਆਰਿਓ ਬਦਾਮ ਆ, ਬਦਾਮਾਂ ਦਾ ਰੋਗਨ ਆ, ਇਹ ਜਿੰਨੇ ਗੁਣ ਆ ਨਾ, ਬਸ ਉਹਨਾਂ ਦਾ ਨਿਚੋੜ ਨਿਮਰਤਾ ਹੀ ਆ। ਜਿਹੜੇ ਬੰਦੇ 'ਚ ਨਿਮਰਤਾ ਨਹੀਂ, ਬਾਕੀ ਉਹਦੇ ਗੁਣ ਜਿਹੜੇ ਆ ਜ਼ੀਰੋ ਹੋ ਜਾਣਗੇ। ਇਸ ਕਰਕੇ ਸਾਨੂੰ ਨਿਮਰਤਾ ਰੱਖਣੀ ਚਾਹੀਦੀ ਆ। ਇਹ ਬਾਬਾ ਜੀ ਦੇ ਜੀਵਨ ਵਿੱਚੋਂ ਸਿੱਖਿਆ ਲੈ ਲਈਏ। ਅੱਗੇ ਦਸਵਾਂ ਬਚਨ। ਬਾਬਾ ਬੁੱਢਾ ਜੀ ਕਹਿੰਦੇ ਸੀ ਵੀ ਕਾਹਲੀ ਕਰਨਾ ਸ਼ੈਤਾਨ ਬੰਦੇ ਦਾ ਕੰਮ ਹੁੰਦਾ ਹੈ, ਕਿਉਂਕਿ ਕਾਹਲੀ ਵਿੱਚ ਕੀਤੇ ਕੰਮ ਵਾਰ-ਵਾਰ ਕਰਨੇ ਪੈਂਦੇ ਆ, ਕਈ ਵਾਰ ਕਰਨੇ ਪੈਂਦੇ ਆ। ਤੇ ਇਹ ਵੀ ਨਾਲ ਆ ਵੀ ਜੇ ਕੋਈ ਸਾਡੀ ਬੁਰਿਆਈ ਕਰੇ ਫਿਰ ਕੀ ਕਰਨਾ ਚਾਹੀਦਾ। ਬਾਬਾ ਜੀ ਕਹਿੰਦੇ ਕਈ ਵਾਰੀ ਅਸੀਂ ਕਾਹਲੀ ਵਿੱਚ ਉਹਦਾ ਬੁਰਾਈ ਕਰ ਦਿੰਨੇ ਆ, ਕਾਹਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਕਾਹਲੀ ਦੇ ਵਿੱਚ ਬੰਦਾ ਆਪਦਾ ਨੁਕਸਾਨ ਕਰਾ ਲੈਂਦਾ। ਬਹੁਤ ਵੱਡਾ ਨੁਕਸਾਨ ਕਈ ਵਾਰ ਇਹੋ ਜਿਹਾ ਹੋ ਜਾਂਦਾ ਰਿਸ਼ਤਿਆਂ ਦਾ, ਮੁੜ ਕੇ ਉਹ ਰਿਸ਼ਤੇ ਉਹੋ ਜਿਹੇ ਬਣਦੇ ਹੀ ਨਹੀਂ। ਅੱਗੇ ਗਿਆਰ੍ਹਵਾਂ ਬਚਨ।
ਬਾਬਾ ਬੁੱਢਾ ਸਾਹਿਬ ਜੀ ਦਾ ਕੁਦਰਤ ਦੇ ਨਾਲ ਬਹੁਤ ਪਿਆਰ ਸੀਗਾ। ਅੱਜ ਦੇ ਲੋਕ ਜਿਵੇਂ ਆਪਾਂ ਵੇਖਦੇ ਹਾਂ ਖੇਤਾਂ ਵਿੱਚ ਅੱਗ ਲਾ ਦਿੰਦੇ ਆ, ਦਰਖਤ ਵੀ ਸੜ ਕੇ ਸੁਆਹ ਹੋ ਜਾਂਦੇ ਆ। ਬਾਬਾ ਬੁੱਢਾ ਜੀ ਨੇ ਇੱਕ ਸੋਹਣਾ ਬਾਗ ਵੀ ਬਣਾਇਆ ਸੀਗਾ, ਪਸ਼ੂ ਵੀ ਰੱਖੇ ਸੀ ਬੀੜ ਸਾਹਿਬ, ਰੋਜ਼ ਲੰਗਰ ਵਿੱਚ ਦੁੱਧ ਉੱਥੋਂ ਹੀ ਆਉਂਦਾ ਸੀ। ਗੋਇੰਦਵਾਲ ਸਾਹਿਬ ਦੀ ਮਹਿਮਾ ਵੀ ਬੜੀ ਹੋ ਗਈ ਸੀਗੀ ਜਦੋਂ ਬਾਬਾ ਬੁੱਢਾ ਸਾਹਿਬ ਜੀ ਉੱਥੇ ਰਹਿੰਦੇ ਸੀ। ਗੁਰੂ ਅਮਰਦਾਸ ਜੀ ਨੇ ਨਗਰ ਵਸਾਇਆ ਸੀ ਇਹ। ਬਾਬਾ ਬੁੱਢਾ ਸਾਹਿਬ ਜੀ ਨੇ ਬਹੁਤ ਸੋਹਣੇ ਸੋਹਣੇ ਦਰਖਤ ਰੁੱਖ ਲਵਾਏ, ਪਰ ਅਸੀਂ ਜਿਹੜੇ ਲੋਕ ਆ ਉਹ ਕੁਦਰਤ ਨਾਲੋਂ ਟੁੱਟਦੇ ਜਾ ਰਹੇ ਹਾਂ। ਕਾਦਰ ਨਾਲ ਸਾਡਾ ਪ੍ਰੇਮ ਕਿਵੇਂ ਹੋਵੇਗਾ? ਕਿਉਂਕਿ ਬਲਿਹਾਰੀ ਕੁਦਰਤ ਵਸਿਆ। ਆ ਜਿਹੜੀ ਕੁਦਰਤ ਆ ਉਹ ਕਾਦਰ ਦੀ ਹੀ ਦੇਣ ਆ, ਉਹਦੀ ਹੀ ਕਿਰਤ ਆ। ਅਸੀਂ ਕਿੰਨਾ ਟੁੱਟ ਗਏ ਆ ਇਹ ਸੋਚਣ ਦੀ ਲੋੜ ਆ। ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੀ ਬੀਜ ਰਹੇ ਹਾਂ। ਜਿਵੇਂ ਬਾਬਾ ਬੁੱਢਾ ਜੀ ਬਾਗ ਲਵਾਉਂਦੇ ਸੀ, ਰੁੱਖ ਲਵਾਉਂਦੇ ਸੀ, ਸਾਨੂੰ ਥੋੜ੍ਹਾ ਜਿਹਾ ਤਾਂ ਉੱਦਮ ਕਰਨਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਆ। ਨਾਲੇ ਸਾਨੂੰ ਆਕਸੀਜਨ ਦਿੰਦੇ ਆ, ਸਭ ਕੁਝ ਸਾਨੂੰ ਦਿੰਦੇ ਆ, ਸਾਹ ਸਾਡਾ ਇਹਨਾਂ ਕਰਕੇ ਹੀ ਆ। ਫਿਰ ਵੀ ਅਸੀਂ ਇਹਨਾਂ ਨੂੰ ਅੱਗ ਲਾ ਦਿੰਦੇ ਆ। ਕਿੰਨੇ ਮੂੜ੍ਹ ਹੋ ਗਏ ਅਸੀਂ। ਥੋੜ੍ਹਾ ਜਿਹਾ ਜਾਗੋ ਭਾਈ, ਜਾਗਣ ਦੀ ਲੋੜ ਆ। ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਅੱਗੇ ਬਾਰ੍ਹਵਾਂ ਬਚਨ। ਜਦੋਂ ਬਾਬਾ ਜੀ ਦੇ ਨਾਲ ਕੋਈ ਗੁੱਸੇ ਵਿੱਚ ਗੱਲ ਕਰਦਾ ਸੀ, ਬਾਬਾ ਜੀ ਦਾ ਕਿਸ ਤਰ੍ਹਾਂ ਦਾ ਸੁਭਾਅ ਸੀ, ਉਹ ਕਿਵੇਂ ਜਵਾਬ ਦਿੰਦੇ ਸੀ। ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਬਾਬਾ ਪ੍ਰਿਥੀ ਚੰਦ ਨੇ ਜਦੋਂ ਬਾਬਾ ਜੀ ਤੇ ਗੁੱਸਾ ਕੱਢਣਾ ਚਾਹਿਆ ਤਾਂ ਬੜੇ ਪਿਆਰ ਨਾਲ ਸਮਝਾਇਆ ਬਾਬਾ ਜੀ ਨੇ, ਪ੍ਰਿਥੀ ਚੰਦ, ਇਹ ਗੁਰਤਾ ਗੱਦੀ ਕਿਸੇ ਦੀ ਵਿਰਾਸਤ ਨਹੀਂ, ਇਹ ਤਾਂ ਸੇਵਾਦਾਰਾਂ ਨੂੰ ਹੀ ਮਿਲਦੀ ਆ, ਦਾਸ ਹੋਏ ਜਾਂ ਪੁੱਤਰ। ਤੇਰੇ ਵਿੱਚ ਜੇ ਨਿਮਰਤਾ ਹੀ ਨਹੀਂ, ਸੇਵਾ ਹੀ ਨਹੀਂ ਤੇਰੇ ਵਿੱਚ, ਸ਼ਰਧਾ ਹੀ ਨਹੀਂ, ਫਿਰ ਤੈਨੂੰ ਕਿਵੇਂ ਗੱਦੀ ਮਿਲ ਸਕਦੀ ਆ? ਤੂੰ ਗੁਰੂ ਅਰਜਨ ਦੇਵ ਜੀ ਨਾਲ ਈਰਖਾ ਨਾ ਕਰ। ਤੇਰੇ ਵਿੱਚ ਸ਼ਰਧਾ ਹੁੰਦੀ, ਪ੍ਰੇਮ ਹੁੰਦਾ, ਸੇਵਾ ਹੁੰਦੀ, ਤੂੰ ਸੇਵਾਦਾਰ ਬਣ ਕੇ ਰਹਿੰਦਾ। ਗੁਰੂ ਵੱਡਾ ਮੈਂ ਹਾਂ, ਗੁਰੂ ਦਾ ਵੱਡਾ ਪੁੱਤਰ ਹਾਂ, ਇਹ ਮਾਣ ਛੱਡ ਦਿੰਦਾ, ਬੈਰਾਗ ਆਉਂਦਾ ਤੈਨੂੰ, ਬੈਰਾਗ ਨੂੰ ਫਲ ਲੱਗਦਾ। ਇਸ ਕਰਕੇ ਤੈਨੂੰ ਗੱਦੀ ਨਹੀਂ ਮਿਲੀ, ਕਿਉਂਕਿ ਤੇਰੇ ਅੰਦਰ ਹਉਮੈ ਹੈ, ਇਸ ਕਰਕੇ ਹਉਮੈ ਛੱਡਣੀ ਪਊਗੀ। ਤਾਂ ਇਹ ਬਾਰ੍ਹਵਾਂ ਬਚਨ ਆ ਬਾਬਾ ਬੁੱਢਾ ਜੀ ਦਾ, ਹਉਮੈ ਛੱਡ ਕੇ ਹੀ ਗੁਰੂ ਦੇ ਨੇੜੇ ਹੋਇਆ ਜਾ ਸਕਦਾ ਜੀ, ਇਸ ਤੋਂ ਬਿਨਾਂ ਨਹੀਂ। ਕਿਉਂਕਿ ਜੇ ਆਪਣੇ ਅੰਦਰ ਹਉਮੈ ਹੋਵੇ, ਆਪਾਂ ਗੁਰੂ ਨੂੰ ਸੀਸ ਵੀ ਝੁਕਾ ਦਈਏ, ਫਿਰ ਉਹ ਸੀਸ ਝੁਕਾਇਆ ਸਫਲ ਨਹੀਂ ਹੁੰਦਾ। ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਕਸੁੱਧੇ ਜਾਏ। ਸੀਸ ਝੁਕਾਉਣ ਨਾਲ ਕੀ ਹੁੰਦਾ ਜੇ ਮਨ ਹੀ ਟੇਢਾ। ਤਾਂ ਬਾਬਾ ਪ੍ਰਿਥੀ ਚੰਦ ਨੂੰ ਹਉਮੈ ਬਾਰੇ ਬਾਬਾ ਬੁੱਢਾ ਜੀ ਸਮਝਾਉਂਦੇ ਰਹੇ ਆ। ਅੱਗੇ ਉਹਨਾਂ ਦਾ ਤੇਰ੍ਹਵਾਂ ਬਚਨ ਬੜਾ ਸੁੰਦਰ ਹੈ। ਇਹ ਬਚਨ ਆ, ਜਦੋਂ ਆਪਾਂ ਨੂੰ ਕੋਈ ਰੁਤਬਾ ਮਿਲ ਜਾਵੇ, ਮਾਣ ਮਿਲ ਜਾਵੇ, ਗੁਰਮੁਖ ਪਿਆਰਿਓ, ਉਹਨੂੰ ਫਿਰ ਉਹਦਾ ਮਾਣ ਨਹੀਂ ਕਰਨਾ ਚਾਹੀਦਾ। ਕਿਉਂਕਿ ਅਸੀਂ ਵੇਖਦੇ ਹਾਂ ਛੋਟਾ ਜਿਹਾ ਕੋਈ ਪਿੰਡ ਦਾ ਸਰਪੰਚ ਬਣ ਜਾਵੇ, ਮੈਂਬਰ ਬਣ ਜਾਵੇ, ਪ੍ਰਧਾਨ ਬਣ ਜਾਵੇ, ਉਹਦਾ ਹੰਕਾਰ ਸਿਖਰਾਂ ਨੂੰ ਛੂਹ ਜਾਂਦਾ। ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੂੰ ਇੰਨਾ ਮਾਣ ਆ, ਇੰਨਾ ਮਾਣ ਗੁਰੂ ਘਰ ਵੱਲੋਂ ਮਿਲਿਆ, ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਬਣੇ, ਪਰ ਉਹਨਾਂ ਵਿੱਚ ਨਿਮਰਤਾ ਕਿੰਨੀ ਸੀਗੀ।
ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਸੰਪਾਦਨਾ ਹੋਈ ਸੋਲਾਂ ਸੌ ਚਾਰ ਈਸਵੀ ਦੇ ਵਿੱਚ, ਪਹਿਲਾ ਪ੍ਰਕਾਸ਼ ਕੀਤਾ ਗਿਆ ਭਾਦੋਂ ਸੁਦੀ ਨੂੰ, ਬੀੜ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਸਿਰ ਤੇ ਰੱਖ ਕੇ, ਸਜਾ ਕੇ, ਸੁਭਾਇਮਾਨ ਕਰਕੇ ਆਪ ਗੁਰੂ ਅਰਜਨ ਦੇਵ ਜੀ ਨੇ ਚੌਰ ਸਾਹਿਬ ਕੀਤਾ। ਸੰਗਤਾਂ ਨਾਲ ਬੜੇ ਉਤਸ਼ਾਹ ਨਾਲ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ। ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਅੰਦਰ ਜਦੋਂ ਮੰਜੀ ਸਾਹਿਬ ਤੇ ਰੱਖਿਆ ਤਾਂ ਗੁਰੂ ਜੀ ਨੇ ਬਾਬਾ ਜੀ ਨੂੰ ਸ਼ਬਦ ਕਹੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਫਿਰ ਹੁਕਮਨਾਮਾ ਸਾਹਿਬ ਕਿਹੜਾ ਆਇਆ ਸੀ? ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਗੁਰਮੁਖ ਪਿਆਰਿਓ, ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਵੀ ਨਿਭਾਈ ਆ ਤੇ ਮਾਣ ਵੀ ਨਹੀਂ ਕੀਤਾ। ਛੋਟਾ ਜਿਹਾ ਆਪਾਂ ਨੂੰ ਕੋਈ ਰੁਤਬਾ ਮਿਲ ਜਾਵੇ, ਛੋਟੀ ਜਿਹੀ ਸੇਵਾ ਵੀ ਆਪਾਂ ਕਰ ਦਈਏ, ਕਿੰਨੇ ਮਾਣ ਹੰਕਾਰ ਨਾਲ ਅਸੀਂ ਭਰ ਜਾਂਦੇ ਹਾਂ। ਸਿੱਖਿਆ ਸਾਨੂੰ ਲੈਣੀ ਚਾਹੀਦੀ ਬਾਬਾ ਜੀ ਦੇ ਜੀਵਨ ਵਿੱਚੋਂ। ਹੈੱਡ ਗ੍ਰੰਥੀ ਹੋ ਕੇ ਸ੍ਰੀ ਦਰਬਾਰ ਸਾਹਿਬ ਦੇ ਇੰਨੀ ਨਿਮਰਤਾ, ਇਸ ਕਰਕੇ ਕੋਈ ਰੁਤਬਾ ਵੀ ਮਿਲ ਜਾਵੇ ਨਾ ਤੇ ਨੀਵੇਂ ਹੋ ਕੇ ਰਹੀਏ, ਰਹੀਏ ਨੀਵੇਂ ਰਹੀਏ ਸਦਾ ਸੁਖਾਲੇ, ਰੁੱਖ ਹਨੇਰੀ ਡੇਗੀ ਜਾਵੇ, ਘਾਹ ਆਨੰਦ ਮਨਾਵੇ। ਤਾਂ ਘਾਹ ਹਨੇਰੀਆਂ ਵਿੱਚ ਵੀ ਝੂਲਦਾ ਰਹਿੰਦਾ, ਵੱਡੇ ਵੱਡੇ ਰੁੱਖ ਡਿੱਗਦੇ ਆ ਸਭ ਤੋਂ ਪਹਿਲਾਂ, ਜਿਨ੍ਹਾਂ ਨੂੰ ਉੱਚੇ ਹੋਣ ਦਾ ਮਾਣ ਹੁੰਦਾ। ਅੱਗੇ ਚੌਦਵਾਂ ਬਚਨ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਗੁਰੂ ਦੇ ਦਰਸ਼ਨ ਬੜੇ ਜ਼ਰੂਰੀ ਆ। ਬਾਬਾ ਬੁੱਢਾ ਸਾਹਿਬ ਜੀ ਨੇ ਛੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਆ। ਜਦੋਂ ਉਹਨਾਂ ਦਾ ਅੰਤਮ ਸਮਾਂ ਨੇੜੇ ਆ ਗਿਆ, ਬਾਬਾ ਬੁੱਢਾ ਜੀ ਨੇ ਇੱਕ ਸਿੱਖ ਨੂੰ ਸ੍ਰੀ ਹਰਗੋਬਿੰਦਪੁਰ ਭੇਜਿਆ ਕਿ ਗੁਰੂ ਦੇ ਦਰਸ਼ਨਾਂ ਦੀ ਬੜੀ ਪਿਆਸ ਆ, ਮਹਾਰਾਜ ਜੀ ਜਾਣਗੇ ਕਿ ਬਾਬਾ ਬੁੱਢਾ ਜੀ ਦੇ ਅਕਾਲ ਚਲਾਣੇ ਦਾ ਸਮਾਂ ਆ ਗਿਆ। ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਰਾਹ ਦੇ ਵਿੱਚ ਘੁਮਾਣ ਪਿੰਡ ਭਗਤ ਨਾਮਦੇਵ ਜੀ ਦੇ ਦੇਹਰੇ ਪਾਸ ਘੋੜੇ ਤੋਂ ਉਤਰ ਕੇ ਆਦਰ ਦੇ ਨਾਲ ਗੁਰਮੁਖ ਪਿਆਰਿਓ ਗੁਰੂ ਹਰਗੋਬਿੰਦ ਸਾਹਿਬ ਜੀ ਪਹੁੰਚੇ ਸੀ ਉੱਥੇ। ਜਦੋਂ ਬਾਬਾ ਬੁੱਢਾ ਜੀ ਨੂੰ ਪਤਾ ਲੱਗਾ ਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਆ ਗਏ ਆ, ਬਾਬਾ ਜੀ ਨੇ ਅੱਗੋਂ ਹੋ ਕੇ ਉੱਠ ਕੇ ਉਹਨਾਂ ਦਾ ਆਦਰ ਕਰਨਾ ਚਾਹਿਆ, ਪਰ ਬਜ਼ੁਰਗ ਹੋ ਗਏ ਸੀਗੇ, ਤੁਰ ਨਹੀਂ ਸੀ ਸਕਦੇ। ਫਿਰ ਗੁਰੂ ਜੀ ਨੇ ਬਾਬਾ ਜੀ ਦੇ ਪਾਸ ਆਉਂਦਿਆਂ ਹੀ ਨਿਮਰਤਾ ਦੀ ਹੱਦ ਦੱਸਦੇ ਉਹਨਾਂ ਦੇ ਚਰਨ ਛੂਹੇ ਤੇ ਬਾਬਾ ਜੀ ਉੱਠ ਬੈਠ ਗਏ। ਗੁਰੂ ਜੀ ਨੇ ਚਰਨ ਪਕੜ ਕੇ ਨੈਣਾਂ ਰਾਹੀਂ ਝੜੀ ਲਗਾ ਦਿੱਤੀ। ਗੁਰਮੁਖ ਪਿਆਰਿਓ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਦੇਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੰਨ ਪਿਆਰੇ ਸੇਵਕ ਕਹਿਣ ਲੱਗੇ, ਤੁਸਾਂ ਪੰਜ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਨੇ, ਉਹਨਾਂ ਬਾਰੇ ਥੋੜ੍ਹਾ ਜਿਹਾ ਕੁਝ ਕਹਿ ਦਿਓ। ਬਾਬਾ ਜੀ ਕਹਿੰਦੇ, ਕਿਸੇ ਵਿੱਚ ਕੀ ਸ਼ਕਤੀ ਆ ਜਿਹੜਾ ਗੁਰੂ ਸਾਹਿਬਾਨ ਬਾਰੇ ਦੱਸ ਸਕੇ। ਇੰਨਾ ਕਹਾਂਗਾ, ਗੁਰੂ ਨਾਨਕ ਦੇਵ ਜੀ ਨਿਰਾ ਨੂਰ ਸਨ, ਗੁਰੂ ਅੰਗਦ ਦੇਵ ਜੀ ਨਿਰੇ ਸਾਧੂ, ਸ਼ਾਂਤੀ ਪਿਆਰ ਤੇ ਦਇਆ ਦੀ ਮੂਰਤ।
ਸੱਤਾ ਭਰ ਪਕੜ ਉਹਨਾਂ ਵਿੱਚ ਨਹੀਂ ਸੀ, ਸਾਰੀ ਉਮਰ ਮਾਇਆ ਨੂੰ ਹੱਥ ਨਹੀਂ ਲਾਇਆ ਗੁਰੂ ਅੰਗਦ ਦੇਵ ਜੀ ਨੇ। ਤੇ ਗੁਰੂ ਅਮਰਦਾਸ ਜੀ ਦਾ ਇੱਕ ਹੱਥ ਸਦਾ ਹੀ ਅਸੀਸ ਲਈ ਉੱਠਿਆ ਰਹਿੰਦਾ ਸੀ, ਦੂਜਾ ਸੇਵਾ 'ਚ ਲੱਗਾ ਰਹਿੰਦਾ ਸੀ। ਗੁਰੂ ਰਾਮਦਾਸ ਜੀ ਬਿਰਹਾਂ ਦੀ ਮੂਰਤ ਸਨ, ਨੈਣ ਹਰ ਵੇਲੇ ਨੀਰ ਨਾਲ ਹੀ ਭਰੇ ਦਿਸਦੇ। ਕੈਸਾ ਨਜ਼ਾਰਾ ਬਣਿਆ ਹੋਇਆ ਸੀ, ਗੁਰੂ ਸਰੋਤਾ ਤੇ ਬਾਬਾ ਜੀ ਸੁਣਾ ਰਹੇ ਸੀ। ਭਾਈ ਬੁੱਢੇ ਵਰਣਨ ਕੀਆ, ਸਰੋਤਾ ਸਤਿਗੁਰ ਆਪ। ਗੁਰੂ ਅਰਜਨ ਦੇਵ ਜੀ ਬਾਰੇ ਕਿਹਾ ਵੀ ਉਹ ਤਾਂ ਨਿਮਰਤਾ ਦੇ ਪੁੰਜ ਸੀਗੇ, ਸ਼ਾਂਤੀ ਦੀ ਮੂਰਤ ਸਨ। ਪੰਦਰਵਾਂ ਬਚਨ ਬਾਬਾ ਜੀ ਦਾ ਇਹ ਕਹੂੰਗਾ, ਅਰਦਾਸ ਤੇ ਬੰਦਗੀ। ਜਿਹੜੀ ਬੰਦਗੀ ਤੇ ਅਰਦਾਸ ਬਾਬਾ ਬੁੱਢਾ ਜੀ ਨੇ ਕੀਤੀ, ਗੁਰੂ ਕੋਲੋਂ ਗੁਰੂ ਨੂੰ ਮੰਗਿਆ, ਹਮੇਸ਼ਾ ਗੁਰੂ ਦੇ ਦਰਸ਼ਨ ਮੰਗੇ ਆ, ਸਿੱਖੀ ਮੰਗੀ ਆ। ਸਾਨੂੰ ਵੀ ਦੁਨਿਆਵੀ ਚੀਜ਼ਾਂ ਛੱਡ ਕੇ ਸਿੱਖੀ ਮੰਗਣੀ ਚਾਹੀਦੀ ਆ। ਸਿੱਖੀ ਮੰਗ ਲਈ, ਸਭ ਕੁਝ ਹੀ ਆ ਜਾਏਗਾ ਗੁਰਮੁਖ ਪਿਆਰਿਓ। ਜਦੋਂ ਬਾਬਾ ਬੁੱਢਾ ਜੀ ਦਾ ਅੰਤਮ ਸਮਾਂ ਆਇਆ ਨਾ, ਛੇਵੇਂ ਪਾਤਸ਼ਾਹ ਜੀ ਨੇ ਉੱਥੇ ਇਸ਼ਨਾਨ ਕਰਕੇ ਬਾਬਾ ਜੀ ਦੇ ਪਾਸ ਸ੍ਰੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਆਰੰਭ ਕੀਤਾ। ਹਜੇ ਜਪਜੀ ਸਾਹਿਬ ਦਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਸਾਹਿਬ ਜੀ ਪੜ੍ਹ ਰਹੇ ਸੀ। ਬਾਬਾ ਜੀ ਨੂੰ ਇੰਜ ਪ੍ਰਤੀਤ ਹੋਇਆ ਗੁਰੂ ਸਾਹਿਬਾਨ ਸਨਮੁਖ ਖੜ੍ਹੇ ਆ। ਉਧਰੋਂ ਗੁਰੂ ਜੀ ਨੇ ਕੇਤੀ ਛੁੱਟੀ ਨਾਲ ਜਦੋਂ ਪੜ੍ਹਿਆ, ਇਧਰੋਂ ਬਾਬਾ ਜੀ ਦੇ ਪ੍ਰਾਣ ਪੰਖੇਰੂ ਉੱਡ ਗਏ, ਗੁਰੂ ਚਰਨਾਂ ਵਿੱਚ ਜਾ ਵਿਰਾਜੇ। ਗੁਰੂ ਜੀ ਨੇ ਫਿਰ ਰਬਾਬੀਆਂ ਨੂੰ ਹੁਕਮ ਕੀਤਾ, ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਕਰੋ, ਪਿੱਛੋਂ ਮਾਰੂ ਡੱਖਣੇ ਤੇ ਸ਼ਬਦ ਗਾ ਕੇ ਪੜ੍ਹਨੇ ਆ। ਅੰਤਮ ਯਾਤਰਾ ਲਈ ਵਿਮਾਨ ਤਿਆਰ ਕਰ ਦਿੱਤਾ। ਸੰਗਤਾਂ ਦੀ ਭੀੜ ਥੰਮੀ ਨਹੀਂ ਸੀ ਜਾਂਦੀ। ਅਰਥੀ ਨੂੰ ਇੱਕ ਪਾਸਿਓਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੋਢਾ ਦਿੱਤਾ, ਦੂਜੀ ਤਰਫ ਉਹਨਾਂ ਦੇ ਪੁੱਤਰ ਬਾਬਾ ਬੁੱਢਾ ਜੀ ਦੇ ਭਾਈ ਭਾਨਾ ਜੀ ਸਨ। ਇੱਕ ਪਾਸੇ ਭਾਈ ਗੁਰਦਾਸ ਜੀ, ਫਿਰ ਭਾਈ ਅਜਿੱਤਾ ਜੀ, ਉਹਨਾਂ ਨੇ ਦੂਜੀ ਬਾਂਹ ਹੇਠਾਂ ਮੋਢਾ ਦਿੱਤਾ ਹੋਇਆ ਸੀ। ਰਾਹ ਵਿੱਚ ਨਰੋਲ ਸ਼ਬਦ ਗਾਏ ਗਏ ਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਚੰਦਨ ਦੀ ਚਿਖਾ ਸਵਾਰੀ ਗਈ, ਵਾਤਾਵਰਨ ਬੜਾ ਕਰੁਣਾਮਈ ਹੋ ਗਿਆ। ਚਿਖਾ ਉੱਪਰ ਜਬ ਹੀ ਧਰੀ ਸਾਹਿਬ ਬੁੱਢੇ ਦੇ, ਗੁਰੂ ਹਰਗੋਬਿੰਦ ਕੇ ਨੈਣ ਤੇ ਚੱਲਿਓ ਨੀਰ ਸਨੇਹ। ਗੁਰਮੁਖ ਪਿਆਰਿਓ, ਭਾਈ ਭਾਨਾ ਜੀ ਨੂੰ ਅਚੇਚਾ ਤੇ ਸਭ ਜੁੜੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਨੇ ਸੰਬੋਧਨ ਹੋ ਕੇ ਕਿਹਾ, ਚਿੰਤਾ ਕਿਸੇ ਗੱਲ ਦੀ ਨਹੀਂ, ਇਹ ਦੁਨੀਆ ਦੀ ਰੀਤ ਆ, ਸਾਰਿਆਂ ਨੇ ਆਪਣਾ ਕਰਤੱਵ ਨਿਭਾ ਕੇ ਤੁਰ ਜਾਣਾ। ਇਸ ਕਰਕੇ ਉਹਨੂੰ ਹੀ ਜੀਵਿਆ ਜਾਣੋ ਜਿਹਦਾ ਜਸ ਲੋਕੀ ਕਰਨ, ਜਿਹਦੇ ਗੁਣ ਯਾਦ ਕਰਨ। ਬਾਬਾ ਬੁੱਢਾ ਸਾਹਿਬ ਜੀ ਸਾਡੇ ਦਿਲਾਂ 'ਚ ਜਿਉਂਦੇ ਨੇ, ਸਦੀਵੀ ਨੇ। ਇਸ ਕਰਕੇ ਤੇ ਉਦੋਂ ਫਿਰ ਭਾਈ ਗੁਰਦਾਸ ਜੀ ਨੂੰ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭ ਕਰ ਦਿਓ। ਭੋਗ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤਾਂ ਨੂੰ ਕਿਹਾ, ਬਾਬਾ ਬੁੱਢਾ ਜੀ ਨੇ ਜਿਹੋ ਜਿਹਾ ਜੀਵਨ ਨਿਭਾਇਆ ਨਾ, ਸਦਾ ਕਹਿੰਦੇ ਰਹੇ, ਸਦਾ ਹੀ ਯਾਦ ਰੱਖਣਾ। ਬਾਬਾ ਜੀ ਸਦਾ ਹੀ ਕਹਿੰਦੇ ਹੁੰਦੇ ਸੀ, ਕਰੋ ਕਾਰ ਸਭ ਕਰੋ ਹੀਲਾ ਭਜਨ ਪਾਠ, ਅਰਦਾਸ ਬੰਦਗੀ ਪਰ ਨਾਲ ਟੇਕ ਰੱਖੋ ਮਿਹਰਾਂ ਤੇ, ਸਦਾ ਕਿਰਪਾ ਜੀ ਘਾਲ ਘਾਲੋ। ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ, ਉੱਥੇ ਹੁਣ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਭਾਈ ਗੁਰਦਾਸ ਜੀ ਉਹਨਾਂ ਨੇ ਇੱਕ ਉਪਮਾ ਦੇ ਵਿੱਚ ਬਾਬਾ ਬੁੱਢਾ ਜੀ ਬਾਰੇ ਲਿਖਿਆ, ਬੂੜਾ ਬੁੱਢਾ ਇੱਕ ਮਨ ਧਿਆਵੇ। ਇੱਕ ਮਨ ਹੋ ਕੇ ਉਹਨਾਂ ਨੇ ਧਿਆਇਆ ਸੀਗਾ। ਬੂੜਾ ਜੀ ਤੋਂ ਬੁੱਢਾ ਸਾਹਿਬ ਬਣ ਗਏ। ਗੁਰੂ ਮਹਾਰਾਜ ਕਿਰਪਾ ਕਰਨ। ਆ ਪੰਦਰਾਂ ਬਚਨ ਮੈਂ ਆਪ ਜੀ ਨਾਲ ਸਾਂਝੇ ਕੀਤੇ ਆ। ਆਪਦੇ ਬੱਚੇ।